ਮੇਰਾ ਨਾਮ ਗਿਆਨ ਚੰਦ ਹੈ, ਪਿਤਾ ਨੇਮ ਬਹਾਦਰ ਸਿੰਘ। ਮੈਂ ਸੱਤ ਅਗਸਤ ਨੂੰ ਮੈਂ ਮਤਲਬ ਕੰਮ ਤੋਂ ਘਰ ਨੂੰ ਆ ਰਿਹਾ ਸੀ ਔਰ ਗੁਮਟਾਲੇ ਪੁਲ ਲਾਗੇ ਮੇਰਾ ਉੱਥੇ ਮਤਲਬ ਕਾਤਲਾਨਾ ਹਮਲਾ ਹੋਇਆ, ਜਿਹਦੇ ਕਰਕੇ ਮੈਨੂੰ ਮਤਲਬ ਬਹੁਤ ਗੁੱਝੀਆਂ ਸੱਟਾਂ ਲੱਗੀਆਂ ਔਰ ਮੈਨੂੰ ਪੂਰੀ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਇਹ ਨਹੀਂ ਪਤਾ ਕਿ ਮੇਰੇ ਉੱਤੇ ਹਮਲਾ ਕਿਉਂ ਕੀਤਾ ਗਿਆ। ਔਰ ਮੈਂ ਚਾਹੁੰਦਾ ਵਾਂ ਕਿਉਂਕਿ ਜਿੰਨੇ ਵੀ ਮਤਲਬ ਕਿ ਪਿੱਛੇ ਮਤਲਬ ਮੈਨੂੰ ਲੱਗਦਾ ਕਿ ਜਿਹੜਾ ਆਪਣਾ ਉੱਥੇ ਠੇਕੇਦਾਰ ਹੈਗਾ ਸੀ, ਸਿਕੰਦਰ ਹੈਗਾ ਸੀ, ਜਿਹੜਾ ਪਹਿਲਾਂ ਕੰਮ ਕਰਦਾ ਸੀ, ਔਰ ਉਹਨਾਂ ਦਾ ਬੇਟਾ ਲਲਿਤ ਔਰ ਮਤਲਬ ਕਿ ਬੇਟਾ ਮਤਲਬ ਕਿ ਵਾਸ਼ੂ ਸਿਕੰਦਰ, ਇਹ ਤਿੰਨੋਂ ਉੱਥੇ ਹੈਗੇ ਸੀ, ਮੌਜੂਦ ਹੈਗੇ ਸੀ ਜਦੋਂ ਮੈਂ ਉਹ ਤੋਂ ਫੈਕਟਰੀ ਤੋਂ ਨਿਕਲਿਆ। ਤੇ ਮੈਨੂੰ ਸ਼ੱਕ ਹੈ ਕਿ ਇਹਨਾਂ ਨੇ ਹੀ ਕੰਮ ਕਰਾਇਆ।
ਇਹ ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਪੰਜ ਵ- ਅ, ਸਵਾ ਪੰਜ ਵਜੇ ਦੇ ਬਾਅਦ ਬਾਹਰ ਤੱਕ, ਪੰਜ ਵੱਜ ਕੇ ਵੀਹ ਮਿੰਟ ਦੇ ਕਰੀਬ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਪੰਜ ਬੰਦੇ ਸੀ।
ਉਹਨਾਂ ਦੇ ਕੀ ਕੋਈ ਜਾਣਦੇ ਤੁਸੀਂ ਇਹਨਾਂ ਨੂੰ?
ਮੈਂ ਕੋਈ ਉਹਨਾਂ ਨੂੰ ਜਾਣਦਾ।
ਐਫ ਆਈ ਆਰ 'ਚ ਨਾਂ ਲਿਖਿਆ?
ਹਾਂਜੀ, ਲੇਕਿਨ ਮੈਂ ਉਹਨਾਂ ਨੂੰ ਜਾਣਦਾ ਨਹੀਂ ਹੈ, ਲੇਕਿਨ ਮਤਲਬ ਫੋਟੋਆਂ ਤੋਂ ਕ- ਪਤਾ ਲੱਗਦਾ ਕਿ ਮਤਲਬ ਕਿ ਵੀ ਹਾਂ ਵੀ ਇਹ ਇਹਨਾਂ ਨਾਲ ਮਤਲਬ ਮੇਨ ਹੈਗਾ ਜੱਸ, ਜਿਹਨੇ ਮੇਰੇ ਉੱਤੇ ਮਤਲਬ ਕਿ ਅ, ਅ, ਤੇਜ਼ ਅ, ਆਪਣਾ ਹਥਿਆਰ ਨਾਲ ਮੇਰੇ ਉੱਤੇ ਮਤਲਬ ਹਮਲਾ ਕੀਤਾ। ਬਾਕੀਆਂ ਨੇ ਮਤਲਬ ਕਿ ਮਾਰ ਕੁੱਟ ਕੀਤੀ, ਮੈਨੂੰ ਨਹੀਂ ਪਤਾ ਲੱਗਾ ਵੀ ਮਤਲਬ ਮੇਰੇ ਨਾਲ ਕੀ ਹੋ ਰਿਹਾ।
ਕਿਹੜੇ ਹਥਿਆਰਾਂ ਨਾਲ ਹਮਲਾ ਹੋਇਆ? ਕਿਹੜੇ ਕਿਹੜੇ ਹਥਿਆਰ ਸੀ?
ਦਾਤਰ ਨਾਲ।
ਸਾਰੇ ਕੋਲ ਦਾਤਰ ਹੀ ਸੀ?
ਦਾਤਰ ਇਹ ਇੱਕੋ ਦਾਤਰ ਹੀ, ਬਾਕੀ ਪਤਾ ਨਹੀਂ ਕੀ ਗਏ। ਮੈਂ ਤੇ ਬਸ ਇੰਝ- ਇੰਝ ਹੀ ਹੋ ਗਿਆ, ਹੈਲਮਟ ਪਾਇਆ ਸੀ, ਬਸ ਮੇਰੇ ਉੱਤੇ ਵਾਰ ਕਰਦੇ ਗਏ।
ਤੁਹਾਨੂੰ ਕਿੱਦਾਂ ਮਤਲਬ ਕਿ ਤੁਹਾਡੀ ਜਾਨ ਬਚੀ?
ਬਸ ਇਹ ਮਤਲਬ ਮੈਂ ਕਹਿੰਦਾ ਵੀ ਉਹ ਰਾਹਗੀਰ ਸੀ, ਉਹਨਾਂ ਦੀ ਬਦੌਲਤ ਨਾਲ ਮੈਂ ਬਚ ਗਿਆ। ਉੱਥੋਂ ਆਏ ਮਤਲਬ ਕਿ ਜਿਨ੍ਹਾਂ ਨੇ ਸਾਰੇ ਇਕੱਠੇ ਹੋਏ ਔਰ ਉਹਨਾਂ ਨੇ ਮਤਲਬ ਕਿ ਹਮਲਾਵਰਾਂ ਨੂੰ ਮਤਲਬ ਕਿ ਥੋੜ੍ਹਾ ਦਬਕਾ ਮਾਰਿਆ, ਜਿਹਦੇ ਕਰਕੇ ਉਹ ਭੱਜ ਗਏ ਔਰ ਉਹਨਾਂ ਮੇਰੀ ਜਾਨ ਬਚਾ ਲਈ, ਤਾਂ ਮੈਂ ਮੈਨੂੰ ਜਾਨ ਤੋਂ ਉਹਨਾਂ ਨੇ ਮਾਰ ਹੀ ਸੁੱਟਣਾ ਸੀ।
ਹਮਲੇ ਦੇ ਦੌਰਾਨ ਉਹ ਸ- ਸਿਕੰਦਰ ਮੌਜੂਦ ਸੀ ਉੱਥੇ?
ਹਮਲੇ ਉਹ ਉੱਥੇ ਹਮਲੇ ਦੌ- ਦੌਰਾਨ ਨਹੀਂ ਹੈਗਾ ਸੀ ਕੋਈ।
ਕੰਪਲੇਂਟ 'ਚ ਉਹਦਾ ਨਾਂ ਦਿੱਤਾ ਤੁਸੀਂ ਉਹਦਾ?
ਹਾਂਜੀ।
ਕੰਪਲੇਂਟ ਦੇ ਵਿੱਚ ਉਹਦਾ ਨਾਂ ਦਿੱਤਾ ਉਹਦਾ?
ਨਹੀਂ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਜਿਹੜੀ?
ਮੈਂ ਮਤਲਬ ਕਹਿੰਦਾ ਕਿ ਵੱਧ ਤੋਂ ਵੱਧ ਮਤਲਬ ਸਾਰਿਆਂ ਨੂੰ ਸਜ਼ਾ ਮਤਲਬ ਕਿ ਜਿੰਨੇ ਜਾਣ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਮਤਲਬ ਕਿ ਜਿਹੜਾ ਜਿਹਨੇ ਸ਼ਖਸ ਨੇ ਕਰਵਾਇਆ ਹੈ ਔਰ ਉਹਨੂੰ ਵੀ ਮਤਲਬ ਕਿ ਗ੍ਰਿਫਤਾਰ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਕਾਨਫਰੰਸ ਕੀਤੀ ਜਾ ਰਹੀ ਹੈ, ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਾਰਵਾਈ ਦੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ doctor Harish Sharma, national president, international ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਸਾਡੀ ਇੱਕ ਮੀਟਿੰਗ ਹੋਈ ਹੈ ਜੀ, ਜਿਹਦੇ ਵਿੱਚ ਸਾਡੇ ਮੈਂਬਰ ਨੇ ਸ਼੍ਰੀ ਗਿਆਨ ਚੰਦ ਜੀ, ਔਰ ਇਹ ਬਹੁਤ ਇਮਾਨਦਾਰ ਨੇ ਔਰ ਇੱਕ ਹਿਸਾਬ ਦੇ ਗਊ ਨੇ। ਇਹਨਾਂ ਦੇ ਕਤਲੇਆਮਾ ਇੱਕ ਹਮਲਾ ਹੋਇਆ ਜੀ ਗੁਮਟਾਲੇ ਪੁਲ ਉਤਰਦਿਆਂ ਹੀ, ਜਿਹਦੇ ਵਿੱਚ ਇਹਨਾਂ ਤੇ ਕਾਫੀ ਸੱਟਾਂ ਲਾਈਆਂ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੀ ਫੈਕਟਰੀ 'ਚ, ਜਿਹੜੀ ਮਜੀਠਾ ਬਾਈਪਾਸ ਤੇ ਫੈਕਟਰੀ 'ਚ, ਉਹਦੇ 'ਚ ਇੱਕ ਠੇਕੇਦਾਰ ਵੀ ਹੈ ਜੀ, ਇਹ ਉਹਦੇ 'ਚ ਪਹਿਲੇ ਠੇਕੇਦਾਰ ਸੀ, ਫਿਰ ਉਹ ਆਇਆ। ਇਹਨਾਂ ਨੂੰ ਉਸ ਠੇਕੇਦਾਰ ਤੇ ਔਰ ਉਹਦੇ ਦੋ ਲੜਕੇ ਨੇ, ਉਹਨਾਂ ਤੇ ਸ਼ੱਕ ਆ ਜੀ ਵੀ ਮੇਰੇ ਤੇ ਹਮਲਾ ਉਹਨਾਂ ਨੇ ਕਰਵਾਇਆ। ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਜਿਸ ਨੇ ਦਾਤਰ ਮਾਰੇ ਨੇ ਇਹਨਾਂ ਤੇ, ਉਹ ਫੈਕਟਰੀ 'ਚ ਕੰਮ ਵੀ ਕਰਦਾ ਰਿਹਾ ਜੀ, ਉਹ ਠੇਕੇਦਾਰ ਕੋਲ ਲੱਗਾ ਵੀ ਰਿਹਾ। ਅਸੀਂ ਪੁਲਿਸ ਕਮਿਸ਼ਨਰ ਕੋਲ ਜਿਹੜਾ ਇਹਨਾਂ ਤੇ ਹਮਲਾ ਹੋਇਆ ਕਤਲ ਦਾ, ਉਹ ਇਹ ਮੰਗ ਕਰਦੇ ਆ ਕਿ ਇਰਾਦਾ ਕਤਲ ਦਾ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਜੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਆਪਾਂ ਇੱਕ ਹਫ਼ਤੇ ਦਾ ਅਲਟੀਮੇਟ ਦਿੰਦੇ ਹਾਂ ਜੀ ਪ੍ਰਸ਼ਾਸਨ ਨੂੰ, ਨਹੀਂ ਤੇ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ। ਜਾਮ ਦੇ ਮਾਧਿਅਮ 'ਚ ਕੋਈ ਘਟਨਾ ਹੋਈ ਤੇ ਉਹਦਾ ਵੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਇੱਕ ਹਫ਼ਤੇ ਦਾ ਅਸੀਂ ਪੁਲਿਸ ਨੂੰ ਅਲਟੀਮੇਟ ਦਿੰਦੇ ਹਾਂ ਜੀ। ਦੇਖੋ ਜੀ, ਇਹ ਬਹੁਤ ਇਮਾਨਦਾਰ ਔਰ ਬਹੁਤ ਅੱਛੇ ਨੇ, ਕਿਸੇ ਨਾਲ ਕਦੀ ਮਾੜੀ ਨਹੀਂ, ਚੰਗੀ ਨਹੀਂ, ਔਰ ਸਾਡੇ ਅੰਤਰਰਾਸ਼ਟਰੀ ਮਾਨਵ ਅਧਿਕਾਰ ਦੇ ਮੈਂਬਰ ਨੇ, ਕਿਸੇ ਨਾਲ ਮਾੜੀ ਚੰਗੀ ਨਹੀਂ ਕਰਦੇ। ਇਹਨਾਂ ਤੇ ਜਿਹੜਾ ਕਤਲ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਬਹੁਤ ਮਾੜੀ ਗੱਲ ਆ। ਇਸ ਮਾਧਿਅਮ ਰਾਹੀਂ ਆਪਾਂ ਤੁਹਾਡੇ ਮਾਧਿਅਮ ਰਾਹੀਂ ਜੀ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਇਰਾਦਾ ਕਤਲ ਦਾ ਪਰਚਾ ਦਰਜ ਕਰੇ ਉਹਨਾਂ ਤੇ, ਨਾ ਕੀਤਾ ਤੇ ਧਰਨਾ ਦੇਵਾਂਗੇ ਭੰਡਾਰੀ ਪੁਲ ਤੇ, ਜਿਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।
ਮੌਕੇ ਤੇ ਪੁਲਿਸ ਵੀ ਪਹੁੰਚੀ ਸੀ, ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਮੌਕੇ ਤੇ ਪੁਲਿਸ ਪਹੁੰਚੀ ਸੀ ਜੀ, ਪੁਲਿਸ ਇੱਕ ਘੰਟੇ ਬਾਅਦ ਪਹੁੰਚੀ ਹੈ। ਜਦੋਂ ਇਹਨਾਂ ਤੇ ਹਮਲਾ ਹੋਇਆ ਜੀ, ਇੱਕ ਘੰਟੇ ਬਾਅਦ ਪੁਲਿਸ ਪਹੁੰਚੀ ਆ। ਉਸ ਟਾਈਮ ਇਹ ਹਸਪਤਾਲ 'ਚ ਚਲੇ ਗਏ ਸੀ।
ਮੈਂ ਬਾਲ ਕ੍ਰਿਸ਼ਨ ਸ਼ਰਮਾ, ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦਾ ਚੇਅਰਮੈਨ ਹੋਣ ਦੇ ਨਾਤੇ, ਅੱਜ ਕੱਲ੍ਹ ਜਿਹੜੀਆਂ ਸ਼ਹਿਰ ਦੇ ਵਿੱਚ ਲਗਾਤਾਰ ਵਾਰਦਾਤਾਂ ਹੁੰਦੀਆਂ ਨੇ, ਉਹਦੇ ਵਿੱਚ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ ਹੈ ਕਿ ਉਹਨਾਂ ਦੇ ਇੰਨੇ ਹੌਸਲੇ ਵੱਧ ਗਏ ਹੈ ਕਿ ਰਾਤ ਦੇ ਸਮੇਂ ਕੋਈ ਵੀ ਵਿਅਕਤੀ ਜਾਂ ਲੇਡੀਜ਼ ਰਾਤ ਦੇ ਸਮੇਂ ਨਹੀਂ ਨਿਕਲ ਪਾ ਰਹੀ, ਕਿਉਂਕਿ ਇਹ ਹਥਿਆਰਬੰਦ ਪੰਜ ਸੱਤ ਬੰਦਿਆਂ ਦਾ ਜਿਹੜਾ ਮਾਹੌਲ ਹੈ, ਇਹ ਲੈ ਕੇ ਵਾਰਦਾਤਾਂ ਕਰ ਰਿਹਾ ਔਰ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਜਾਨੀ ਨੁਕਸਾਨ ਪਹੁੰਚਾ ਰਿਹਾ। ਸੋ ਮੈਂ ਪ੍ਰਸ਼ਾਸਨ ਅਗਾੜੀ ਬੇਨਤੀ ਕਰਾਂਗਾ ਕਿ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਜਿੱਥੇ ਤੱਕ ਹਰਸ਼ ਜੀ ਨੇ ਦੱਸਿਆ ਕਿ ਇੱਕ ਉਹਨਾਂ ਦੇ ਆਪਣੇ ਗਰੁੱਪ ਦੇ ਬੰਦੇ ਹੈ ਗਿਆਨ ਚੰਦ ਜੀ, ਜਿਹੜੇ ਕਿ ਸਾਡੇ ਵੀ ਆਪਣੇ ਬੜੇ ਪੁਰਾਣੇ ਮਿੱਤਰ ਨੇ, ਉਹਨਾਂ ਦੇ ਨਾਲ ਵੀ ਇੱਕ ਗੁਮਟਾਲਾ ਪੁਲ ਦੇ ਉੱਤੇ ਇੱਕ ਵਾਰਦਾਤ ਹੋਈ ਹੈ, ਜਿਹਦੇ ਵਿੱਚ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਉਹ ਪਤਾ ਨਹੀਂ ਕੁਦਰਤ ਵੱਲੋਂ ਉਹਨਾਂ ਦੇ ਉੱਤੇ ਪਰਮਾਤਮਾ ਨੇ ਹੱਥ ਰੱਖਿਆ, ਕਿਸ ਤਰ੍ਹਾਂ ਉਹਨਾਂ ਦਾ ਬਚਾਅ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਕਾਫੀ ਨੁਕਸਾਨ ਹੋਇਆ ਸਰੀਰ ਦਾ, ਹੱਥ ਵੀ ਟੁੱਟਾ, ਲੱਤਾਂ ਬਾਹਾਂ 'ਚ ਵੀ ਕਾਫੀ ਸੱਟਾਂ ਮਾਰੀਆਂ। ਪਤਾ ਨਹੀਂ ਇਹ ਜਿਹੜੇ ਲੋਕ ਨੇ ਆਪਣੀ ਕੁਛ ਪੈਸਿਆਂ ਦੇ ਖਾਤਰ ਲੋਕਾਂ ਦੇ ਉੱਤੇ ਜਾਨਲੇਵਾ ਹਮਲਾ ਕਰ ਰਹੇ ਨੇ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਹਨਾਂ ਤੇ ਉੱਤੇ ਨਕੇਲ ਕੱਸੀ ਜਾਵੇ ਔਰ ਵਾਰਦਾਤ ਦੇ ਸਮੇਂ ਜਿਹੜੇ ਲੋਕ ਮੌਜੂਦਾ ਦਿਖਾਈ ਦੇ ਰਹੇ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਗਿਆਨ ਚੰਦ ਜੀ ਨੂੰ ਨਿਆਂ ਦਿੱਤਾ ਜਾਵੇ। ਔਰ ਮੈਂ ਇਹਨਾਂ ਤੁਹਾਡੇ ਸਾਰੇ ਪੁਲਿਸ ਦਾ, ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਾਂਗਾ।